ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜੀ ਤੁਸੀਂ ਵੀਡੀਓ ਵੇਖਣ ਡਏ ਜੇ, ਇਹਦੇ ਵਿੱਚ ਆਪਾਂ ਜਿਹੜੀ ਆ ਟਰਾਲੀ ਬੈਕ ਲਾ ਰਹੇ ਆਂ। ਰੇਤਾ ਲੈ ਕੇ ਆਏ ਸੀ ਦਰਿਆ ਤੋਂ ਕੱਢ ਕੇ ਤੇ ਮੇਰੇ ਨਾਲ ਦੇ ਨੇ ਵੀਡੀਓ ਬਣਾਈ ਆ। ਤੇ ਆਹ ਵੇਖੋ, ਜਿੱਥੇ ਅਸੀਂ ਲਾਉਣੀ ਸੀ ਉਹ ਪਿਛਾਂਹ ਉਹ ਨਹੀਂ ਵਿਖਾ ਰਿਹਾ ਮੇਰਾ ਨਾਲ ਦਾ, ਕਿਉਂਕਿ ਉਹ ਬੰਦਾ ਥੋੜ੍ਹਾ ਜਿਹਾ ਟ੍ਰੇਨਡ ਘੱਟ ਵਾ, ਇਸ ਕਰਕੇ ਮੈਨੂੰ ਵੱਖਰੀ ਵੀਡੀਓ ਆ ਜਿਹੜੀ ਆ ਪਾਉਣੀ ਪਈ ਨਾਲ। ਵੇਖੋ ਕਿੰਨੇ ਥੋੜ੍ਹੇ ਜਿਹੀ ਜਗ੍ਹਾ 'ਚ ਆਪਾਂ ਬੈਕ ਜਿਹੜੀ ਟਰਾਲੀ ਲਾਈ ਆ। ਤੇ ਇਹਦੇ ਨਾਲ ਨਾਲ ਆਪਾਂ ਹੋਰ ਵੀ ਤੁਹਾਡੇ ਕੋਲ ਵੀਡੀਓ ਪਾਵਾਂਗੇ। ਆ ਵੇਖੋ, ਕਈ ਬੰਦੇ ਨਾ ਥੋੜ੍ਹਾ ਜਿਹਾ ਮਾਣ ਜਿਹਾ ਕਰਦੇ ਇਹਨਾਂ ਚੀਜ਼ਾਂ ਦਾ, ਟਰਾਲੀ ਟਰੂਲੀ ਬੈਕ ਲਾਉਂਦੇ, ਆਂਹਦੇ ਬੜੇ ਡਰਾਈਵਰ ਅਸੀਂ। ਅਸੀਂ ਮਾਣ ਹੀ ਨਹੀਂ ਕਦੇ ਕੀਤਾ, ਨਾ ਇਹਨਾਂ ਗੱਲਾਂ ਤੇ ਕਦੇ ਆਈ। ਵਾਹਿਗੁਰੂ ਦੀ ਬੜੀ ਕਿਰਪਾ। 724 ਟਰੈਕਟਰ ਹੁੰਦਾ ਸੀ ਆਪਣੇ ਕੋਲ, ਜਿਹੜਾ ਕਿ ਪਾਵਰ ਸਟੀਅਰਿੰਗ ਨਹੀਂ ਸੀ। ਅੱਜ ਕੱਲ੍ਹ ਤੇ ਪਾਵਰ ਸਟੀਅਰਿੰਗ ਨਜ਼ਾਰੇ ਨਾਲ ਜਿੱਥੋਂ ਮਰਜ਼ੀ ਮੋੜ ਲਈਦਾ ਟਰੈਕਟਰ, ਹੈਂ, ਘੁਮਾ ਦਈਦਾ ਪੈਰ ਦੇ ਉੱਤੇ, ਬ੍ਰੇਕਾਂ ਫੁੱਲ। ਉਦੋਂ ਬ੍ਰੇਕਾਂ ਬਰੂਕਾਂ ਵੀ ਨਹੀਂ ਹੁੰਦੀਆਂ ਉਹਦੇ 724 ਦੀਆਂ। ਤੇ ਉਹ ਟਰੈਕਟਰ ਜਿਹੜਾ ਆਪਾਂ ਬੈਕ ਲਾਉਂਦੇ ਰਹੇ ਆਂ, ਟਰਾਲੀ ਦੀਆਂ, ਤੂੜੀ ਵਾਲੀਆਂ ਟਰਾਲੀਆਂ, ਦੂਜਾ ਤੀਜਾ ਮਤਲਬ ਕਿ ਲਾਉਂਦੇ ਰਹੇ ਆਂ। ਇਹ ਆਪਣੀ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਮੇਰੇ ਵੀਰ, ਕਿਉਂਕਿ ਬੜੇ ਹੀ ਮਿਹਨਤ ਨਾਲ ਅਸੀਂ ਵੀ ਵੀਡੀਓ ਬਣਾਉਂਦੇ ਆਂ। ਤੇ ਅੱਗੇ ਤੱਕ ਵੇਖਿਓ, ਆਪਾਂ ਵੀ ਐਨ ਪੂਰੀ ਤਰੀਕੇ ਨਾਲ ਬੈਕ ਲਾਈ ਬੜੇ ਟਿਕਾਣੇ, ਕਿਉਂਕਿ ਅਸੀਂ ਚੜ੍ਹਾਉਣੀ ਸੀ ਰੇਤਾ ਤਾਂ ਛੱਤ ਦੇ ਉੱਤੇ। ਉਹ ਤੁਹਾਨੂੰ ਉੱਤੇ ਵਿਖਾਵਾਂਗੇ ਕਿੱਦਾਂ ਨਾਲ ਕੰਧ ਦੇ ਜੋੜ ਦਿੱਤੀ ਆਪਾਂ ਟਰਾਲੀ। ਅੱਗੇ ਤੱਕ ਵੀਡੀਓ ਵੇਖਦੇ ਰਹੋ, ਜੁੜੇ ਰਹੋ ਸਾਡੇ ਨਾਲ, ਵਿਖਾਉਣੇ ਤੁਹਾਨੂੰ ਸਾਰਾ ਕੁਛ। ਇਹ ਵੇਖੋ ਕਿਹੜੇ ਤਰੀਕੇ ਨਾਲ ਆਪਾਂ ਜਿਹੜੀ ਬੈਕ ਟਰਾਲੀ ਲਾ ਰਹੇ ਆਂ। ਮੈਨੂੰ ਪਤਾ ਵਾ ਸਾਰੇ ਟਰਾਲੀਆਂ ਲਾਉਣ 'ਚ ਮਾਹਰ ਅੱਜ ਕੱਲ੍ਹ, ਜਿੱਦਾਂ ਉਹ ਗਾਣਾ ਆਇਆ ਸੀ ਜੱਟਾਂ ਦਾ ਕਿ ਉਹ ਕਾਹਦਾ ਪੁੱਤ ਜੱਟ ਦਾ, ਬੈਕ ਨਾ ਟਰਾਲੀ ਲਾਉਣੀ ਆਈ। ਇਹਦੇ ਵਿੱਚ ਪੁੱਤ ਜੱਟਾਂ ਦੀ ਕੋਈ ਗੱਲ ਨਹੀਂ ਆ, ਮਿਸਤਰੀਆਂ ਦਾ, ਮਜ਼੍ਹਬੀ ਸਿੰਘਾਂ ਦਾ ਪੁੱਤ ਕੋਈ ਵੀ ਹੋਵੇ, ਜਿਹਨੂੰ ਮਹਾਰਾਜ ਨੇ ਗੁਣ ਬਖਸ਼ਿਆ, ਉਹ ਟਰਾਲੀ ਬੈਕ ਲਾ ਹੀ ਲੈਂਦਾ ਵਾ। ਤੇ ਆਪਾਂ ਟਿਕਾਣੇ ਲੈ ਗਏ ਸੀ ਟਰਾਲੀ ਪੂਰੀ ਤਰ੍ਹਾਂ, ਵੇਖ ਸਕਦੇ ਪੂਰੀ ਟਰਾਲੀ ਆਪਾਂ ਟਿਕਾਣੇ ਜਿਹੜੀ ਆ ਲੈ ਜਾ ਚੁੱਕੇ ਆ। ਉਸ ਤੋਂ ਬਾਅਦ ਆਪਾਂ ਤਾਂਹ ਚੜ੍ਹਾਉਣੀ ਥੋੜ੍ਹੀ ਅੱਟ ਸੀ ਤੇ ਘਰ ਵਾਲੇ ਤਾਇਆ ਜੀ ਕਹਿਣ ਲੱਗੇ ਵੀ ਤੂੰ ਟਰੈਕਟਰ ਹੁਣ ਡੱਕ ਦੇ, ਜਸਵੀਰ ਤੇਰਾ ਲਾ ਦੂਗਾ। ਮੈਂ ਚਲੋ ਜੀ, ਉਹਨਾਂ ਨੂੰ ਲਾ ਆਉਣ ਦਿੰਦੇ ਆਪਾਂ। ਅੱਗੇ ਤੁਹਾਡੇ ਵੀਡੀਓ ਵੀ ਆਪਾਂ ਐਡਿਟ ਕੀਤੀ ਸਾਰੀ, ਵੇਖਿਓ ਜ਼ਰੂਰ, ਸਾਰੀ ਵੇਖ ਕੇ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਓ ਮੇਰੇ ਵੀਰੋ। ਬੜੇ ਮਿਹਨਤ ਨਾਲ ਬਣਾਉਂਦੇ ਅਸੀਂ ਵੀਡੀਓ। ਤੇ ਦਰਿਆ ਤੋਂ ਆਪਾਂ ਰੇਤਾ ਲੈ ਕੇ ਆਏ ਸੀ ਕੱਲ੍ਹ, ਫਿਰ ਲਿਆ ਕੇ ਆਪਾਂ ਚੜ੍ਹਾ ਦਿੱਤੀ ਆ। ਉਹ ਸਾਰਾ ਵਿਖਾਵਾਂਗੇ ਆਪਾਂ।
ਆਹ ਬੈਕ ਆਪਣਾ ਲਾ ਰਹੇ ਆ, ਵੇਖ ਸਕਦੇ ਤੁਸੀਂ ਕਿੱਦਾਂ ਲਾਉਂਦੇ ਆ ਆਪਾਂ ਬੈਕ। ਬੈਕ ਲਾ ਚੁੱਕੇ ਆ ਤੇ ਮੈਂ ਇਹਨੂੰ ਮਗਰ ਆਖਿਆ, ਮੈਂ ਕਿਹਾ ਅੱਟ ਲੱਗੀ ਲੱਗਦੀ ਨਾਲ ਦੇ ਨੂੰ, ਤੇ ਦੱਸਿਆ ਨਹੀਂ ਕੁਛ ਇਹਨੇ, ਜਵਾਬ ਨਹੀਂ ਦਿੱਤਾ, ਤਾਂ ਹੀ ਫਿਰ ਮੈਂ ਉਤਰਨਾ ਪਿਆ ਮੈਨੂੰ। ਤੇ ਜਦੋਂ ਵੀਰ ਜੱਸ ਲਾਉਣ ਲੱਗਾ ਟਰਾਲੀ ਬੈਕ, ਤੇ ਮੈਂ ਸਭ ਤੋਂ ਪਹਿਲਾਂ ਅੱਟ ਵੇਖੀ ਤੇ ਅੱਟ ਵੇਖ ਕੇ ਉਹਦੇ ਵਿੱਚ ਰੋੜੇ ਰਾੜੇ ਸੁੱਟ ਕੇ ਮਿੱਟੀ ਪਵਾਈ। ਤੇ ਫਿਰ ਆਹ ਵੇਖੋ, ਆਰਾਮਦਾਰੀ ਨਾਲ ਵੇਖੋ ਰੋੜੇ ਸੁੱਟੇ ਨੇ। ਟਰਾਲੀ ਜਿਹੜੀ ਦੋ ਉਸ ਤੋਂ ਬਾਅਦ ਜਿਹੜੀ ਰਹਿੰਦੀ ਕਸਰ ਸੀ, ਫਿਰ ਆਪਾਂ
ਚਲੋ ਜੀ, ਠੀਕ ਆ।
ਲੱਗੀ ਸੀ ਅੱਟ, ਲਿਆ ਚੱਲ ਜਿਹੜੀ ਰਹਿੰਦੀ ਕਸਰ ਸੀ ਥੋੜ੍ਹੀ ਜਿਹੀ ਰਹਿ ਗਈ, ਨਾਲ ਜੋੜ ਕੇ ਕੱਢ ਕੇ ਟਰੈਕਟਰ ਤੇ ਸਾਈਡ ਤੇ ਅੱਟ ਜਿਹੀ ਵੱਜੀ ਸੀ ਟਰਾਲੀ ਟਾਇਰ ਨੂੰ ਤੇ ਉਹਦਾ ਕਰਕੇ ਬਹੁਤ ਹੀ ਉਹ ਫਿਰ ਮੈਂ ਇਹਨਾਂ ਨੂੰ ਆਖਿਆ, ਮੈਨੂੰ ਮਾੜਾ ਦੱਸਿਆ ਫਿਰ ਆਪਾਂ ਹਵਾ ਦੀ ਛਾਂ ਛਾਂ ਆਵਾਜ਼ ਵੀ ਆ ਗਈ, ਕਿਉਂਕਿ ਜਿੱਥੇ ਮੈਂ ਐਡਿਟ ਕਰ ਰਿਹਾ ਉੱਥੇ ਹਵਾ ਵਗਣ ਡਈ ਆ। ਆਹ ਵੇਖੋ, ਨਾਲ ਜੋੜ ਕੇ ਤੇ ਕਰ ਲਿਆ ਆਪਾਂ ਪੈੜ, ਤੇ ਪੈੜ ਕਰਕੇ ਹੁਣ ਆਪਾਂ ਰੇਤਾ ਜਿਹੜੀ ਆ ਇਹਦੇ ਨਾਲ ਚੜ੍ਹਾ। ਜੁੜੇ ਰਹੋ ਯੂਟਿਊਬ ਚੈਨਲ ਨਾਲ। ਫਤਿਹ 'ਚ ਜਵਾਬ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।